ਇਸ ਤਰੀਕੇ ਸੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ guru ਕੀ ਕਾਂਸ਼ੀ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਵਾਇਆ। ਲਖਾਰੀ ਸਨ ਭਾਈ ਸਿਪਾਹੀ ਮਨੀ ਸਿੰਘ ਜੀ, ਪਹਿਲੇ ਸਨ ਭਾਈ ਗੁਰਦਾਸ। ਬਹੁਤ ਸਾਰੇ ਮਹਾਰਾਜ ਦੇ ਸਰੂਪ ਨੇ ਜਿਨ੍ਹਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ Gurbani ਨਹੀਂ ਹੈ, ਅਜੇ ਵੀ ਹਨ। ਪਰ ਜਦੋਂ ਗੁਰੂ ਮਹਾਰਾਜ ਨੇ ਲਿਖਵਾ ਦਿੱਤਾ, ਉਸ ਤੋਂ ਬਾਅਦ ਜਿੰਨੇ ਵੀ ਮਹਾਰਾਜ ਦੇ ਸਰੂਪ ਹਨ ਸਾਰਿਆਂ 'ਚ ਨੌਵੇਂ ਗੁਰਦੇਵ ਗੁਰੂ ਮਹਾਰਾਜ ਦੀ Gurbani ਹੈ। ਸੋ ਜਿਹੜੀ ਅਰਦਾਸ ਹੁੰਦੀ ਹੈ ਮੱਧ ਦੀ, ਜਿਵੇਂ ਹੁੰਦਾ ਨਾ 705 ਅੰਗ, ਇਹ ਅੰਗਾਂ ਦੇ ਹਿਸਾਬ ਨਾਲ ਨਹੀਂ ਹੈ ਵੀ 1430 ਹੈ ਤੇ ਫਿਰ 15, ਅੱਖਰਾਂ ਦੇ ਹਿਸਾਬ ਨਾਲ ਹੈ। ਕੁਛ ਗੁਰੂ ਗ੍ਰੰਥ ਸਾਹਿਬ ਦੇ ਸਰੂਪ 1200 ਅੰਗ ਹੈ, ਕੋਈ ਹੱਥ ਲਿਖਤਾਂ 1800 ਅੰਗ ਹੈ, 2200 ਅੰਗ ਵੀ ਹੈ, ਉਹੀ ਗੁਰੂ ਗ੍ਰੰਥ ਸਾਹਿਬ। ਪਰ ਉੱਥੇ ਗਿਣਤੀ ਦੇ ਹਿਸਾਬ ਨਾਲ ਨਹੀਂ ਹੁੰਦੀ, ਅੱਖਰਾਂ ਦੇ ਹਿਸਾਬ ਨਾਲ। ਦਸਮ ਗ੍ਰੰਥ ਵਿੱਚ ਲਿਖਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ 10,24,000 ਅੱਖਰ ਹੈ। 24,000 ਅੱਖਰ ਸ੍ਰੀ ਸੁਖਮਨੀ ਸਾਹਿਬ ਤੇ 10 ਲੱਖ ਬਾਕੀ। ਉਹਦੀ ਜਿਸ ਤਰ੍ਹਾਂ ਹੈ ਜਿਹੜਾ ਇੱਕ ਓੰਕਾਰ ਹੈ, ਇਹ ਵਾਹਿਗੁਰੂ ਹੈ, ਨਿਰੰਕਾਰ ਹੈ, ਜੋਤੀ ਸਰੂਪ ਹੈ। ਫਿਰ ਇੱਕ ਓੰਕਾਰ ਅੱਗੇ Gurbani ਸ਼ੁਰੂ ਹੋਈ ਸਤਨਾਮ ਸੱਸੇ ਤੋਂ 18 10 20 ਸੱਸੇ ਤੇ ਸਮਾਪਤੀ। ਅੱਖਰ ਹੋ ਗਏ 10,24,000। ਇਸ ਤਰੀਕੇ ਸੇ ਇਸ ਤੋਂ ਸਿੱਧ ਹੋਇਆ ਕਿ ਜਦੋਂ ਲਿਖਿਆ ਹੁੰਦਾ ਆਦਿ ਪੂਰਨ ਮੱਧ ਪੂਰਨ, ਅੱਖਰਾਂ ਦੇ ਹਿਸਾਬ ਨਾਲ ਅਰਦਾਸ ਹੈ। ਨਹੀਂ ਤੇ ਜਿਸ ਮਹਾਰਾਜ ਦੇ ਸਰੂਪ 2200 ਅੰਗ ਹੈ, 1800 ਅੰਗ ਹੈ, ਉਹ ਮੱਧ ਆਪਾਂ ਫਿਰ ਕਿੱਥੇ ਅਰਦਾਸ ਕਰਾਂਗੇ?